ਲੱਗੇ ਹੀ ਪਏ। ਰਾਖਿਓ ਹੈ ਕਿਨ ਆਨ ਅਗਾਰੀ, ਕਿਹਨੇ ਲਿਆ ਕੇ ਸਾਹਮਣੇ ਖਾਣਾ ਧਰਤਾ ਆਪਣੇ, ਵੀ ਮੈਂ ਕਹਿਤਾ ਭੁੱਖ ਲੱਗੀ, ਕਿਹਨੇ ਲਿਆ ਕੇ ਧਰਤਾ, ਉਹਦਾ ਮਤਲਬ ਕੋਈ ਉਹਨੂੰ ਦੱਸਣਾ ਫਾਇਦਾ ਹੀ ਨਹੀਂ ਕਹਿੰਦਾ ਕੋਈ। ਹਮ ਵਿਚਰਤ ਜੈ ਵੱਡ ਉਦਿਆਨਾ, ਅਸੀਂ ਤਾਂ ਕਹਿੰਦਾ ਬੜੇ ਬੜੇ ਜੰਗਲਾਂ ਤਾਂ ਤੁਰੇ ਫਿਰਦੇ ਆ, ਉਜਾੜ ਵੀ ਤਾਂ ਤੁਰੇ ਫਿਰਦੇ ਆ ਮਹਾਰਾਜ। ਮਿਰਤੂ ਹੋਏ ਕਬ ਹੀ ਮਮ ਪ੍ਰਾਨਾ, ਮੈਂ ਤਾਂ ਹੁਣ ਲੱਗਦਾ ਛੇਤੀ ਮੇਰੀ ਜਾਨ ਨਿਕਲੂਗੀ। ਅੱਜ ਕੇ ਆਖੋ ਸਤ ਵੀ ਮੈਂ ਹੁਣ ਮਰਿਆ ਕਿ ਮਰਿਆ, ਬਸ ਹੁਣ ਤਾਂ ਮੈਂ ਦੀਂਦਾ ਮੇਰੀ ਮੌਤ ਨੇੜੇ ਹੀ ਹੈ। ਕਹੂੰ ਕਹੂੰ ਆਵਤ ਘਰ ਮਾਹੀ, ਕਹਿੰਦਾ ਕਦੇ ਕਦੇ ਹੱਥ ਆਉਂਦਾ ਖਾਣ ਪੀਣ ਨੂੰ, ਕਦੇ ਕਦੇ ਕਿਤੇ ਕਿਤੇ ਹੀ ਮਿਲਦਾ। ਬਿਨ ਆਹਾਰ ਜੀਵਨ ਨਾਹੀ, ਕਹਿੰਦਾ ਮਹਾਰਾਜ ਮੈਂ ਖਾਣ ਪੀਣ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ, ਮੈਂ ਨਹੀਂ ਬਚ ਸਕਦਾ ਖਾਧੇ ਪੀਤੇ ਬਿਨਾਂ। ਇਹ ਮਹਾਰਾਜ ਦਾ ਬਚਨ ਹੈ, ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ, ਸਰੀਰ ਸਾਡਾ ਅੰਨ ਪਾਣੀ ਬਿਨਾਂ ਚੱਲ ਸਕਦਾ ਹੀ ਨਹੀਂ। ਮਰਜ਼ਾਦਾ ਬਣਾਈ ਜਿਹੜੇ ਪਖੰਡੀ ਕਹਿੰਦੇ ਅਸੀਂ ਰੋਟੀ ਨਹੀਂ ਖਾਂਦੇ ਜੀ, ਅਸੀਂ ਆਹ ਨਹੀਂ ਕਰਦੇ ਵਾਹ ਨਹੀਂ ਕਰਦੇ, ਪਖੰਡ ਹੈ। ਅੰਨ ਤੇ ਪਾਣੀ ਬਿਨਾਂ ਸਰੀਰ ਜਿਉਂਦਾ ਰਹਿ ਨਹੀਂ ਸਕਦਾ, ਮਰਜ਼ਾਦਾ ਹੈ। ਕਹਿੰਦਾ ਮਹਾਰਾਜ ਮੈਂ ਨਹੀਂ ਬਚ ਸਕਦਾ। ਕੋ ਜਾਣੈ ਕਿਉ ਹੋਇ ਨਿਰਵਾਹੂ, ਹੁਣ ਮਹਾਰਾਜ ਕੌਣ ਸਮਝੇ ਤੇ ਮੇਰਾ ਨਿਰਵਾਹ ਕਿਵੇਂ ਹੋਵੇ, ਮੈਨੂੰ ਸਮਝੇ ਕੌਣ ਮੇਰੇ ਦੁੱਖ ਨੂੰ। ਬਿਨ ਆਹਾਰ ਮੈਂ ਸੰਗ ਫਿਰਾਹੂੰ, ਤੁਹਾਡੇ ਨਾਲ ਤੁਰਿਆ ਤਾਂ ਫਿਰਦਾ, ਪਰ ਕਹਿੰਦਾ ਮਹਾਰਾਜ ਭੁੱਖਿਆ ਹੀ ਤੁਰਿਆ ਫਿਰਦਾ। ਅੱਜ ਕੇ ਆਖੋ ਸਤ, ਪਿਛਲੇ ਖਾਧੇ ਪੀਤੇ ਭੁੱਲ ਗਏ। ਹੁਣ ਇੱਥੇ ਗੱਲ ਯਾਦ ਆ ਗਈ, ਭੁੱਲਦੇ ਆਪਾਂ ਵੀ ਐ। ਜਿਹੜੀਆਂ ਕੱਲ੍ਹ ਪਦਾਰਥ ਖਾਧੇ ਨੂੰ ਯਾਦ ਨੇ ਅੱਜ ਆਪਣੇ ਕਿਤੇ? ਅੱਜ ਤਾਂ ਉਹ ਯਾਦ ਨੇ, ਅੱਜ ਖਾਣਾ ਹੈ, ਅੱਜ ਕਿਹਾ ਜਿਹਾ ਮਿਲੂਗਾ। ਕੱਲ੍ਹ ਵਾਲੇ ਤਾਂ ਗਏ ਆਏ, ਉਹ ਤਾਂ ਵੇਸਟ ਹੋ ਕੇ ਨਿਕਲ ਗਏ, ਹਜਮ ਹੋ ਗਏ। ਜਿਹਨੂੰ ਆਪਾਂ ਅਰਦਾਸ ਕਹਿੰਦੇ ਹਾਂ, ਸੁਣਿਓ ਤੁਸੀਂ ਵੀ ਕਰਦੇ ਹੋ ਅਰਦਾਸ, ਆਪਾਂ ਸਾਰੇ ਕਰਦੇ ਹਾਂ ਗੁਰੂ ਅੱਗੇ। ਪਰ ਅਰਦਾਸ ਦਾ ਗੁਰਮਤਿ ਅਨੁਸਾਰ ਅਰਥ ਕੀ ਹੈ? ਤੂੰ ਕਹਿੰਦਾ ਮੈਂ ਅਰਦਾਸ ਕੀਤੀ, ਮੈਂ ਅਰਦਾਸ ਕਰਾਈ, ਮੈਂ ਅਰਦਾਸ ਕਰਨ ਚੱਲਿਆ, ਮੈਂ ਅਰਦਾਸ ਕਰਕੇ ਆਇਆ, ਆਪਾਂ ਆਮ ਸ਼ਬਦ ਵਰਤਦੇ ਹਾਂ। ਅਰਦਾਸ ਕਹਿੰਦੇ ਕਿਹਨੂੰ ਨੇ? ਅਰਦਾਸ ਦਾ ਅਰਥ ਤਾਂ ਬਹੁਤ ਵੱਡਾ। ਆੜੇ ਦਾ ਅਰਥ ਹੋਰ ਹੈ, ਰਾਰੇ ਦਾ ਹੋਰ ਹੈ, ਦੱਦੇ ਦਾ ਹੋਰ ਹੈ, ਸੱਸੇ ਦਾ ਅਲੱਗ-ਅਲੱਗ ਨੇ। ਵਿਦਵਾਨਾਂ ਨੇ ਬੜੇ ਅਰਥ ਕੀਤੇ ਨੇ ਇਹਦੇ। ਜੇ ਆਪਾਂ ਸੰਖੇਪ 'ਚ ਕਰ ਲਈਏ, ਆੜੇ ਤੋਂ ਅਰਥ ਬਣਦਾ ਅੰਤਰਜਾਮੀ। ਅਰਦਾਸ ਦੇ ਚਾਰ ਅੱਖਰ ਨੇ ਨਾ, ਆੜਾ, ਰਾਰਾ, ਦੱਦਾ, ਸੱਸਾ। ਆੜੇ ਦੇ ਅਰਥ ਨੇ ਅੰਤਰਜਾਮੀ। ਰਾਰੇ ਦਾ ਅਰਥ ਹੈ ਰਖਵਾਲਾ, ਰਾਖਾ। ਉਹ ਵਾਹਿਗੁਰੂ ਅੰਤਰਜਾਮੀ ਵੀ ਹੈ ਤੇ ਸਾਡਾ ਰਾਖਾ ਵੀ ਹੈ, ਲੋਕ ਪਰਲੋਕ ਰਾਖੀ ਕਰਦਾ। ਜਿਹੜਾ ਆ ਗਿਆ ਦੱਦਾ, ਦੱਦੇ ਨੂੰ ਕੰਨੇ, ਉਹਦਾ ਅਰਥ ਹੈ ਦਾਤਾ।
ਦਾਤਾਂ ਦੇਣ ਵਾਲਾ ਉਹ ਇੱਕੋ ਹੀ ਹੈ, ਦੱਦਾ ਦਾਤਾ ਏਕ ਹੈ। ਸਭ ਕੋ ਦੇਵਨਹਾਰ, ਸਭ ਨੂੰ। ਦੱਦੇ ਦਾ ਅਰਥ ਹੈ ਦਾਤਾ, ਤੇ ਗੁਰਮੁਖੋ ਸੱਸੇ ਦਾ ਅਰਥ ਹੈ ਸਮਰੱਥ। ਉਹ ਸਾਰੀਆਂ ਗੱਲਾਂ ਵਿੱਚ ਸਮਰੱਥ ਹੈ। ਗੱਜ ਕੇ ਆਖੋ ਸਤਨਾਮ। ਇਉਂ ਅਲੱਗ-ਅਲੱਗ ਵਿਦਵਾਨਾਂ ਨੇ ਅਰਥ ਕੀਤੇ ਨੇ, ਪਰ ਗੁਰਮਤਿ ਨੇ ਸਿੱਧਾ ਜਿਹਾ ਅਰਥ ਕੀਤਾ ਵੀ ਅਰਦਾਸ ਦਾ ਮਤਲਬ ਕੀ ਹੈ? ਬਈ ਮੈਂ ਵਾਹਿਗੁਰੂ ਸ਼ੁਕਰਾਨਾ ਕਰਨ ਆਇਆ, ਤੂੰ ਕੱਲ੍ਹ ਤੱਕ ਮੈਨੂੰ ਬਹੁਤ ਪਦਾਰਥ ਦਿੱਤੇ, ਤੂੰ ਮੈਨੂੰ ਬੜੀਆਂ ਸਹੂਲਤਾਂ ਦਿੱਤੀਆਂ, ਬੜਾ ਮਾਣ ਸਤਿਕਾਰ ਦਿੱਤਾ ਦੁਨੀਆ 'ਚ, ਮੈਂ ਤੇਰਾ ਸ਼ੁਕਰਾਨਾ ਕਰਨ ਆਇਆ। ਅਰਦਾਸ ਦੇ ਅਰਥ ਨੇ ਸਿੱਧੇ ਸੰਖੇਪ 'ਚ, ਜਿਹ 'ਚ ਸ਼ੁਕਰਾਨਾ ਉਹ ਹੈ ਅਰਦਾਸ। ਜਿੱਥੇ ਮੰਗਾਂ ਹੀ ਮੰਗਾਂ ਨੇ ਉਹ ਅਰਦਾਸ ਨਹੀਂ, ਉਹ ਸਾਡਾ ਮੰਗ ਪੱਤਰ ਹੈ। ਗੱਜ ਕੇ ਆਖੋ ਸਤ। ਉਹ ਦਿੰਨੇ ਆਪਾਂ ਅਫਸਰਾਂ ਨੂੰ ਦਿੰਦੇ ਹਾਂ, ਮਹਿਕਮਿਆਂ ਨੂੰ ਆਪਾਂ ਜਾ ਕੇ ਦਿੰਦੇ ਦਫ਼ਤਰਾਂ 'ਚ, ਸਾਡੀ ਆਹ ਮੰਗ ਹੈ, ਸਾਡੀ ਆਹ ਮੰਗ ਹੈ। ਉਹਨੂੰ ਆਪਾਂ ਕਦੇ ਕਿਹਾ ਮੈਂ ਅਰਦਾਸ ਕਰਕੇ ਆਇਆ, ਮੈਂ ਅੱਜ ਬਿਜਲੀ ਮਹਿਕਮੇ 'ਚ ਗਿਆ ਸੀ, ਮੈਂ ਅਰਦਾਸ ਕਰਕੇ ਆਇਆ, ਕਿਹਾ ਕਦੇ? ਮੈਂ ਮੰਗ ਪੱਤਰ ਦੇ ਕੇ ਆਇਆ, ਮੈਂ BDO ਨੂੰ ਮੰਗ ਪੱਤਰ ਦਿੱਤਾ, ਮੈਂ ਤਹਿਸੀਲਦਾਰ ਨੂੰ ਮੰਗ ਪੱਤਰ ਦਿੱਤਾ, ਮੈਂ MLA ਨੂੰ ਮੰਗ ਪੱਤਰ ਦਿੱਤਾ। ਉੱਥੇ ਅਰਦਾਸ ਤਾਂ ਨਹੀਂ ਕਹਿੰਦੇ ਕਦੇ, ਕਿਉਂਕਿ ਦਿੱਤਾ ਹੀ ਮੰਗ ਪੱਤਰ ਹੈ, ਸਾਨੂੰ ਆਹ ਚਾਹੀਦਾ, ਸਾਡੇ ਇਲਾਕੇ 'ਚ ਆਹ ਹੋਣਾ ਚਾਹੀਦਾ। ਜਿਹੜੀ ਸਾਡੇ ਲਫ਼ਜ਼ਾਂ 'ਚ ਮੰਗ ਹੈ, ਮਹਾਰਾਜ ਆਹ ਦੇ ਦਿਓ, ਆਹ ਦੇ ਦਿਓ, ਉਹਨੂੰ ਅਰਦਾਸ ਨਾ ਆਖਿਓ, ਉਹਨੂੰ ਆਖਿਓ ਮੈਂ ਗੁਰੂ ਤੋਂ ਮੰਗਾਂ ਮੰਗ ਕੇ ਆਇਆ। ਅਰਦਾਸ ਕਿਹੋ ਹੀ ਨਾ, ਅਰਦਾਸ ਹੈ ਨਹੀਂ। ਅਰਦਾਸ ਦੇ ਅਰਥ ਨੇ ਸ਼ੁਕਰਾਨਾ। ਵਾਹਿਗੁਰੂ ਜੋ ਤੂੰ ਕੱਲ੍ਹ ਤੱਕ ਮੈਨੂੰ ਦਿੱਤਾ ਉਹਦਾ ਮੈਂ ਤੇਰਾ ਧੰਨਵਾਦ ਕਰਨਾ, ਮੈਨੂੰ ਬਹੁਤ ਦਿੱਤਾ, ਹੱਦੋਂ ਵੱਧ ਦਿੱਤਾ, ਮੈਨੂੰ ਬੇਹਿਸਾਬਾ ਦਿੱਤਾ। ਇਹ ਹੈ ਅਰਦਾਸ, ਸ਼ੁਕਰਾਨਾ। ਪਰ ਆਪਾਂ ਨੂੰ ਕਿੰਨੇ ਕੁ ਕਰਦੇ ਹਾਂ? ਵਾਹਿਗੁਰੂ ਜਿਹੜੇ ਕੱਲ੍ਹ ਤੱਕ ਖਾਧੀਆਂ ਉਹ ਤਾਂ ਹਜਮ ਹੋ ਗਈਆਂ, ਹੁਣ ਕੱਲ੍ਹ ਨੂੰ ਕੀ ਦੇਵੇਂਗਾ? ਗੱਜ ਕੇ ਆਖੋ ਸਤ। ਪਿਛਲੇ ਨੇ ਛਕ ਲਈਆਂ, ਹਜਮ ਕਰ ਲਈਆਂ, ਡਕਾਰ ਮਾਰਦਾ, ਹੁਣ ਅੱਗੇ ਨੂੰ ਕੀ ਦੇਵੇਂਗਾ? ਸਾਡੀ ਤਾਂ ਮੰਗੇ ਮੰਗ ਖੜੀ ਹੈ, ਅਰਦਾਸ ਤੇ ਕਰਨੀ ਆਈਏ ਨਹੀਂ। ਸੋ ਅਰਦਾਸ ਦੇ ਅਰਥ ਨਾਲ ਦਾ ਸ਼ੁਕਰਾਨਾ ਕਰਨਾ। ਗੁਰੂ ਪਿਆਰਿਓ, ਸਤਿਗੁਰੂ ਬਖਸ਼ਿਸ਼ ਕਰਨ ਸਾਨੂੰ। ਮਹਾਰਾਜ ਕਹਿੰਦੇ ਇਸ ਤਰ੍ਹਾਂ ਸਤਿਗੁਰੂ ਹਾਸਾ ਮਖੌਲ ਕਰਦੇ ਤੁਰੇ ਜਾ ਰਹੇ, ਕਹਿੰਦਾ ਮਹਾਰਾਜ ਮੈਨੂੰ ਭੁੱਖਾ ਮਾਰੋਗੇ? ਮੈਂ ਕਿਹਦੇ ਅੱਗੇ ਬੇਨਤੀ ਕਰਾਂ, ਕਿਹਤੋਂ ਮੰਗ ਮੰਗਾਂ? ਮੈਂ ਭੁੱਖਾ ਹੀ ਤੁਰ ਰਿਹਾ ਫਿਰਦਾ ਤੁਹਾਡੇ ਨਾਲ। ਜੇ ਪਿਛਲਾ ਖਾਧਾ ਪੀਤਾ ਭੁੱਲ ਗਿਆ ਨਾ ਸਾਰਾ, ਜੇ ਰੱਜ ਰੱਜ ਪਦਾਰਥ ਖਾਂਦਾ ਆਇਆ, ਐਨ ਗਲ ਥਾਈਂ ਪੇਟ ਭਰ ਕੇ ਹਟਦਾ ਸੀ ਮਰਦਾਨੋ, ਭੁੱਲ ਗਿਆ, ਜਿਵੇਂ ਆਪਾਂ ਭੁੱਲਦੇ ਹਾਂ, ਪਿਛਲੀਆਂ ਦਾਤਾਂ ਭੁੱਲ ਗਏ। ਤਾਂ ਹੀ ਆਖਿਆ ਸਿਆਣਿਆਂ ਨੇ ਵੀ ਦੁੱਖ ਵੇਲੇ ਅਰਦਾਸ, ਦੁੱਖ ਹੈ ਤਾਂ ਅਰਦਾਸ ਕਰੋ, ਪਰ ਸੁੱਖ ਵੇਲੇ ਸ਼ੁਕਰਾਨਾ ਵੀ ਕਰੋ। ਵਾਹਿਗੁਰੂ ਤੂੰ ਬਹੁਤ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ, ਸ਼ੁਕਰਾਨਾ ਵੀ ਕਰੋ। ਉਹ ਸਾਡੇ ਮੂੰਹ ਤੋਂ ਬਹੁਤ ਘੱਟ ਨਿਕਲਦਾ ਹੈ। ਸ਼ਿਕਵੇ ਸ਼ਿਕਾਇਤ ਬਹੁਤ ਨਿਕਲਦੀ ਹੈ, ਸ਼ੁਕਰਾਨਾ ਬਹੁਤ ਘੱਟ ਨਿਕਲਦਾ ਹੈ। ਸ਼ਿਕਵਾ ਸ਼ਿਕਾਇਤ ਹਰੇਕ ਦੇ ਮੂੰਹ ਤੇ, ਰੱਬ ਨੇ ਆਹ ਨਹੀਂ ਦਿੱਤਾ, ਰੱਬ ਨੇ ਮੇਰਾ ਕੰਮ ਨਹੀਂ ਕਰਿਆ, ਮੇਰਾ ਉਹ ਕਾਰਜ ਬਣਿਆ ਹੀ ਨਹੀਂ। ਸ਼ਿਕਵਾ ਸ਼ਿਕਾਇਤ ਬਹੁਤ ਹੈ, ਪਰ ਸ਼ੁਕਰਾਨਾ ਸਾਡੀ ਜ਼ੁਬਾਨ ਤੇ ਬਹੁਤ ਔਖਾ ਚੜ੍ਹਦਾ ਹੈ।
ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਹਰ ਵੇਲੇ ਸਿਮਰਨ ਤੇ ਸਰਬੱਤ ਦਾ ਭਲਾ। ਇਹ ਚਾਰ ਮਾਟੋ ਨੇ, ਇਹਨਾਂ ਨੂੰ ਹਿਰਦੇ 'ਚ ਵਸਾ ਕੇ ਰੱਖਿਆ ਕਰੋ। ਸਰਬੱਤ ਦਾ ਭਲਾ ਮੰਗੋ, ਹਰ ਵੇਲੇ ਸਿਮਰਨ ਤੁਰਦੇ ਫਿਰਦੇ ਕਰੀ ਜਾਓ, ਤੁਹਾਡਾ ਭਲਾ ਹੋਊਗਾ। ਹੁਣ ਕਹਿੰਦਾ ਮਹਾਰਾਜ ਮੈਂ ਤਾਂ ਤੁਹਾਡੇ ਨਾਲ ਫਿਰਦਾ ਤਾਂ ਹੈਗਾ, ਪਰ ਭੁੱਖਾ ਹੀ ਫਿਰਦਾ, ਪਿਛਲੀਆਂ ਖਾਧੀਆਂ ਤੇ ਪਾਣੀ ਹੀ ਫੇਰ ਗਿਆ, ਭੁੱਲ ਗਿਆ ਸਾਰਾ ਕੁਝ। ਤੁਮ ਕੋ ਛੁਦਾ ਪਿਪਾਸਾ ਨਹੀਂ। ਕਹਿੰਦਾ ਮਹਾਰਾਜ ਤੁਹਾਨੂੰ ਨਾ ਤਾਂ ਛੁਦਾ, ਛੁਦਾ ਨਾਮ ਹੈ ਭੁੱਖ ਦਾ, ਤੁਹਾਨੂੰ ਨਾ ਭੁੱਖ ਲੱਗਦੀ ਹੈ ਨਾ ਪਿਪਾਸਾ, ਪਿਪਾਸਾ ਕਹੀਏ ਪਿਆਸ, ਤੁਸੀਂ ਤਾਂ ਭੁੱਖ ਤੇ ਪਿਆਸ ਤੋਂ ਰਹਿਤ ਹੋ, ਤੁਹਾਨੂੰ ਤਾਂ ਲੋੜ ਹੀ ਨਾ ਚੀਜ਼ਾਂ ਦੀ, ਇਸੇ ਕਰਕੇ ਤੁਹਾਨੂੰ ਮੇਰੀ ਕਦਰ ਨਹੀਂ, ਤੁਸੀਂ ਮੇਰਾ ਦੁੱਖ ਨਹੀਂ ਸਮਝਦੇ, ਤੁਹਾਨੂੰ ਲੋੜ ਨਹੀਂ ਤੇ ਮੈਂ ਕਲਪਦਾ ਫਿਰਦਾ ਭੁੱਖਾ, ਮੇਰਾ ਤੁਸੀਂ ਕਦਰ ਨਹੀਂ ਕਰਦੇ। ਛੁਦਾ ਸੰਗ ਮੈਂ ਹੋਏ ਹੱਥ ਪ੍ਰਾਨਾ, ਰਹੋ ਆਨੰਦ ਸਦਾ ਮਨ ਮਾਹੀ। ਤੁਸੀਂ ਤਾਂ ਆਨੰਦਾਂ ਚੋਂ ਮਹਾਰਾਜ, ਤੁਹਾਨੂੰ ਤਾਂ ਦੁੱਖ ਸੁੱਖ ਇੱਕੋ ਹੀ ਬਰਾਬਰ ਨੇ, ਦਿਨ ਰਾਤ ਤੁਹਾਨੂੰ ਬਰਾਬਰ ਹੀ ਨੇ, ਤੁਹਾਨੂੰ ਤਾਂ ਅਸਰੇ ਕੋਈ ਨਹੀਂ, ਤੁਸੀਂ ਤਾਂ ਆਨੰਦਾਂ ਚੋਂ। ਮੰਦ ਮੰਦ ਬਿਗਸਤ ਸ੍ਰੀ ਬਦਨਾ। ਮਹਾਰਾਜ ਹੌਲੀ ਹੌਲੀ ਬੜੇ ਪ੍ਰੇਮ ਨਾਲ ਚਰਨ ਰੱਖਦੇ ਰੱਖਦੇ ਤੁਰੇ ਜਾ ਰਹੇ ਨੇ। ਕਲੀ ਕੁੰਦ ਜਿਉ ਉੱਜਲ ਰਤਨਾ। ਤੇ ਗੁਰਮੁਖੋ ਮਹਾਰਾਜ ਜਿਹੜੇ ਦੰਦ ਨੇ ਨਾ, ਉਹ ਐਂ ਚਮਕਦੇ ਨੇ ਜਿਵੇਂ ਮੋਤੀ ਜੜੇ ਹੁੰਦੇ ਨੇ। ਜਦ ਹੱਸਦੇ ਨੇ ਮਹਾਰਾਜ, ਦੰਦ ਮੋਤੀਆਂ ਵਾਂਗ ਚਮਕਦੇ ਨੇ। ਕਹਿਤ ਭਏ ਸੁਣੀਏ ਮਰਦਾਨਾ। ਜਦ ਹੱਸੇ ਨਾ ਦੰਦ ਨਿਕਲੇ ਮਹਾਰਾਜ ਦੇ ਬਾਹਰ, ਦਰਸ਼ਨ ਹੋਏ ਦੰਦਾਂ ਦੇ ਵੀ। ਇਹ ਮਹਾਰਾਜ ਕਹਿੰਦੇ ਮਰਦਾਨਿਆਂ ਸੁਣ ਗੱਲ, ਛੁਦਾ ਸੰਗ ਜੇ ਹੋਏ ਹੱਥ ਪ੍ਰਾਨਾ। ਹਾਂ ਜੇ ਤੇਰੀ ਸਮਝ ਲਓ ਭੁੱਖ ਨਾਲ ਮੌਤ ਹੋ ਗਈ, ਜਿਵੇਂ ਤੂੰ ਹੀ ਕਹਿਣਾ ਹੁਣ, ਜੇ ਤੂੰ ਭੁੱਖ ਨਾਲ ਮਰ ਗਿਆ ਤਾਂ ਮਹਾਰਾਜ ਕਹਿੰਦੇ ਇਸ ਬਿਧ ਕੋ ਹਮ ਜਾਮਨ ਤੇਰੇ, ਅਸੀਂ ਤੇਰੇ ਜਾਮਨ ਹੈ ਮੌਤ ਦੇ। ਦੇਖ ਲਓ ਗੁਰੂ ਜਾਮਨ ਬਣਨ ਨੂੰ ਤਿਆਰ ਹੈ, ਆਪਾਂ ਜਦ ਉਹਨੂੰ ਹੱਥ ਦਾ ਫੜਾਈਏ, ਉਹਦਾ ਪੱਲਾ ਤਾਂ ਫੜੀਏ, ਸਾਡੇ ਜਾਮਨ ਬਣਨ ਨੂੰ ਤਿਆਰ ਹੈ ਹਰ ਕੰਮ 'ਚ। ਅਸੀਂ ਤੇਰੇ ਜਾਮਨ ਗਏ ਪ੍ਰਾਨ ਆਨੇਂਗੇ ਤਨ ਫੇਰੇ। ਧੰਨ ਗੁਰੂ ਨਾਨਕ ਕਹਿੰਦੇ ਜੇ ਤੂੰ ਮਰ ਗਿਆ ਤੈਨੂੰ ਦੁਬਾਰਾ ਜਿਉਂਦਾ ਕਰ ਲਾਂਗੇ। ਗੱਜ ਕੇ ਆਖੋ ਸਤ, ਫਿਕਰ ਕਾਹਦਾ ਕਰਦਾ, ਤੇਰੇ ਨਿਕਲੇ ਪ੍ਰਾਣ ਮੋੜ ਲਿਆਵਾਂਗੇ, ਕਿਉਂਕਿ ਖੁਦ ਮਾਲਕ ਸੀ ਨਾ, ਉਹ ਤਾਂ ਪ੍ਰਾਣਾਂ ਦੇ ਦਾਤੇ ਨੇ। ਮੋੜ ਲਿਆਵਾਂਗੇ ਤੇਰੇ ਪ੍ਰਾਣ, ਕਹਿੰਦੇ ਫੇਰ ਪਾ ਦਾਂਗੇ ਤੇਰੀ ਦੇਹੀ 'ਚ, ਘਬਰਾ ਨਾ, ਕਹਿੰਦੇ ਮਰੇਗਾ ਹੀ ਭੁੱਖ ਦੇ ਮਾਰੇ, ਹੋਰ ਤਾਂ ਨਹੀਂ ਵੱਧ ਕੁਛ ਹੋਣ ਲੱਗਿਆ, ਕਹਿੰਦੇ ਜਿਉਂਦਾ ਕਰ ਲਾਂਗੇ। ਇੰਨੇ ਮਹਾਰਾਜ ਦਿਆਲੂ ਹੋ ਗਏ ਉੱਤੇ।
ਪੁਨ ਇੱਕ ਦਿਨ ਮਰਨਾ ਹੈ ਸੱਚ। ਪਰ ਮਰਦਾਨਿਆ ਤੈਨੂੰ ਪਤਾ ਹੀ ਹੈ ਵੀ ਇੱਕ ਦਿਨ ਮਰਨਾ ਤਾਂ ਹੈਗਾ ਹੀ ਆ, ਇਹ ਸੱਚ ਹੈ। ਮਹਾਰਾਜ ਕਹਿੰਦੇ ਇੱਕ ਦਿਨ ਮਰ ਤਾਂ ਜਾਣਾ ਹੀ, ਉਹ ਤਾਂ ਮਰਨਾ ਹੀ ਹੈ, ਪਰ ਜਦੋਂ ਭੁੱਖ ਨਾਲ ਮਰ ਗਿਆ ਫਿਰ ਜਿਉਂਦਾ ਕਰ ਲਾਂਗੇ। ਮੌਤ ਇੱਕ ਦਿਨ ਆਉਣੀ ਹੈ, ਕਹਿੰਦੇ ਉਹ ਤਾਂ ਰੱਬ ਵੱਲੋਂ ਆਉਣੀ ਹੈ, ਉਹਨੂੰ ਨਹੀਂ ਕੋਈ ਟਾਲ ਸਕਦਾ। ਮਰਨਾ ਸੱਚ ਤੇ ਫਕੀਰਾ ਜਿਉਣਾ ਝੂਠ ਹੈ, ਮਰਨਾ ਸੱਚ ਤੇ ਫਕੀਰਾ ਜਿਉਣਾ ਝੂਠ ਹੈ, ਮਰਨਾ ਫਕੀਰਾ ਜਿਉਣਾ ਉਹ ਮਰਨਾ। ਯਾਦ ਕਰ ਲਓ, ਸੱਚੀਆਂ ਗੱਲਾਂ ਨੇ। ਮਰਨਾ ਸੱਚ ਤੇ ਫਕੀਰਾ ਜਿਉਣਾ ਝੂਠ ਹੈ, ਮਰਨਾ ਸੱਚ ਤੇ ਫਕੀਰਾ ਜਿਉਣਾ ਝੂਠ ਹੈ ਜੀ, ਮਰਨਾ ਮਰਨਾ ਹੈ। ਗੁਰਮੁਖੋ ਗੱਲਾਂ ਸੱਚੀਆਂ, ਪਰ ਅਸੀਂ ਯਕੀਨ ਨਹੀਂ ਕਰਦੇ। ਆਪਾਂ ਕਹਿੰਦੇ ਮੈਂ ਕਿਹੜਾ ਮਰਨਾ ਹੈ, ਮਰਨ ਵਾਲੇ ਮਰ ਗਏ, ਮਰਨ ਵਾਲੇ ਮਰ ਗਏ, ਮੈਂ ਥੋੜ੍ਹਾ ਮਰਨਾ। ਇੱਕ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖਾਂ ਨੇ ਸਵਾਲ ਕੀਤਾ ਸੀ, ਕਹਿੰਦੇ ਮਹਾਰਾਜ ਐਂ ਦੱਸੋ, ਜਿਹਨੂੰ ਦੁਨੀਆ ਅਚਰਜ ਕਹਿੰਦੀ ਏ, ਆਪਾਂ ਵਰਤਦੇ ਹਾਂ ਸ਼ਬਦ, ਜਾਂ ਤਾਂ ਅਚਰਜ ਗੱਲ ਹੋ ਗਈ ਜਾਂ ਤਾਂ ਅਜੀਬ ਗੱਲ ਹੋ ਗਈ, ਇਹਦਾ ਮਤਲਬ ਕੀ ਹੈ? ਅਚਰਜ ਕਿਹਨੂੰ ਕਹਿੰਦੇ ਨੇ? ਅਜੀਬ, ਅਦਭੁਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਦੋ ਤਰ੍ਹਾਂ ਲਫ਼ਜ਼ ਵਰਤਿਆ ਗੁਰੂ ਗ੍ਰੰਥ ਸਾਹਿਬ, ਅਚਰਜ ਤੇ ਅਚਰਜ। ਉਹਨੂੰ ਕਈ ਵਿਦਵਾਨ ਅਚਰਜ ਪੜ੍ਹਦੇ ਨੇ, ਕਈ ਅਚਰਜ ਪੜ੍ਹ ਜਾਂਦੇ ਨੇ। ਹੈ ਉਹ ਅਚਰਜ ਦਾ ਸੰਖੇਪ ਰੂਪ। ਕਹਿੰਦੇ ਮਹਾਰਾਜ ਅਚਰਜ ਕਿਹਨੂੰ ਕਹਿੰਦੇ ਨੇ, ਸੁਣਿਓ ਹੁਣ ਧਿਆਨ ਨਾਲ। ਫਿਰ ਮਹਾਰਾਜ ਨੇ ਜਵਾਬ ਦਿੱਤਾ ਬਾਣੀ ਉਚਾਰ ਕੇ। ਮਹਾਰਾਜ ਕਹਿੰਦੇ ਸਾਧੋ ਰਚਨਾ RAM ਬਣਾਈ, ਇਹ ਰਚਨਾ RAM ਪਰਮੇਸ਼ਰ ਭਗਵਾਨ ਨੇ ਬਣਾਈ ਹੈ, ਦੁਨੀਆ ਸਾਜੀ ਹੈ। ਪਰ ਮਹਾਰਾਜ ਕਹਿੰਦੇ ਇੱਕ ਬਿਨਸੈ ਇੱਕ ਅਸਥਿਰ ਮਾਨੈ। ਇੱਕ ਅੱਖਾਂ ਸਾਹਮਣੇ ਤੁਰਿਆ ਜਾ ਰਿਹਾ ਚਾਰ ਕਾਨਿਆਂ ਦੇ ਮੋਢਿਆਂ ਤੇ, ਸਾਡੀ ਅੱਖਾਂ ਸਾਹਮਣੇ, ਪਰ ਜਿਹੜੇ ਉਹਦੇ ਨਾਲ ਤੁਰੇ ਜਾਂਦੇ ਨੇ ਉਹ ਕਹਿੰਦੇ ਇਹਨੇ ਮਰਨਾ ਸੀ, ਅਸੀਂ ਤਾਂ ਇੱਥੇ ਹੀ ਰਹਿਣਾ। ਗੱਜ ਕੇ ਆਖੋ ਸਤਨਾਮ। ਇੱਕ ਬਿਨਸੈ ਇੱਕ।